ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਦਾ, ਸਰਕਾਰ ਬਣਾਉਣ ਦਾ। ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਬਲਬੂਤੇ ਉੱਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਾ ਸਕਦੇ ਨੇ? ਮਸਲਾ ਹੈ ਚੋਣਾਂ ਦਾ, ਖਾਸ ਕਰਕੇ ਸਰਕਾਰ ਬਣਾਉਣ ਦਾ, ਤੇ ਦੂਸਰੇ ਪਾਸੇ ਜਿਹੜੇ ਝਮੇਲਿਆਂ ਦੇ ਵਿੱਚ, ਜਿਹੜੇ ਝਗੜਿਆਂ ਦੇ ਵਿੱਚ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੱਲ ਰਹੇ ਨੇ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਝਗੜਿਆਂ ਤੇ ਝਮੇਲਿਆਂ ਦੇ ਵਿੱਚੋਂ ਬਾਹਰ ਆ ਜਾਣਾ ਇੱਕ ਵੱਡੀ ਚੁਣੌਤੀ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਸਤੇ, ਕਿਉਂਕਿ ਗੱਲ ਕਰਨੀ ਪਵੇਗੀ ਪੰਥ ਦੀ, ਗੱਲ ਕਰਨੀ ਪਵੇਗੀ ਕੌਮ ਦੀ। ਜੇਕਰ ਕੌਮ ਦਾ, ਪੰਥ ਦਾ ਸਾਥ ਨਾ ਦਿੱਤਾ ਗਿਆ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹੁਣ ਗੱਲ ਅੜ ਗਈ ਹੈ ਪ੍ਰਧਾਨਗੀ ਤੇ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ, ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਪ੍ਰਧਾਨਗੀ ਵਾਲੀ ਕੁਰਸੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਫਿਰ ਦੁਬਾਰਾ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ Manpreet Ayali ਇਕੱਠੇ ਦਿਖੇ, ਜਿੱਥੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਕਾਨਫਰੰਸ ਦੇ ਵਿੱਚ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜੇ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ Manpreet Ayali, ਉਹ ਕਿਹੜੀ ਸ਼੍ਰੋਮਣੀ Akali Dal ਦੀ ਗੱਲ ਕਰ ਰਹੇ ਨੇ? ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਸਿੱਧਾ ਚੈਲੰਜ ਕੀਤਾ ਸੁਖਬੀਰ ਸਿੰਘ ਬਾਦਲ ਨੂੰ, ਆਓ ਕੌਮ ਦੀ ਏਕਤਾ ਦੀ ਗੱਲ ਕਰੀਏ, ਆਓ ਕੌਮ ਨੂੰ ਇਕੱਠਾ ਕਰੀਏ, ਆਓ ਰਲ ਮਿਲ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਏ। ਤੁਸੀਂ ਵੀ ਆਪਣੇ ਅਹੁਦੇ ਤੋਂ ਅਸਤੀਫਾ ਦਿਓ, ਮੈਂ ਵੀ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਹਾਂ। ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਚੈਲੰਜ ਕੀਤਾ ਗਿਆ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ, ਕੀ ਉਸ ਨੂੰ ਸਵੀਕਾਰ ਕਰਨਗੇ? ਹਾਲਾਂਕਿ ਭੰਡਣ ਭੰਡਾਉਣ ਦੇ ਮਾਮਲੇ ਦੇ ਵਿੱਚ ਰੱਜ ਕੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਭੰਡਿਆ ਅਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਭੰਡਿਆ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਵਿਰਸਾ ਸਿੰਘ ਵਲਟੋਹਾ ਨੂੰ। ਜੋ ਕੁਝ ਵੀ ਹੋਇਆ ਸਾਰਿਆਂ ਨੇ ਲਾਈਵ ਦੇਖਿਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈਆਂ, ਇੱਕ ਦੂਜੇ ਉੱਤੇ ਸ਼ਬਦੀ ਹਮਲੇ ਕੀਤੇ ਗਏ, ਫਿਰ ਵੀ ਵੱਡਾ ਦਿਲ ਦਿਖਾਇਆ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਹਾਲਾਂਕਿ ਮਰਾਸੀ ਤੇ ਕਹਿ ਦਿੱਤਾ, ਚਿਮਟੇ ਤੇ ਕਹਿ ਦਿੱਤਾ ਕਿ ਚਿਮਟੇ ਲਾਵਾਂਗੇ ਜੇ ਸ਼੍ਰੋਮਣੀ Akali Dal ਦੇ ਸਿੰਬਲ ਦੀ ਗੱਲ ਕਰੇਗਾ ਜਾਂ ਸ਼੍ਰੋਮਣੀ Akali Dal ਦੇ ਦਫ਼ਤਰ ਦੀ ਗੱਲ ਕਰੇਗਾ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿ ਦਿੱਤਾ ਹੈ ਕਿ ਨਹੀਂ ਤਾਂ ਫਿਰ ਅਸੀਂ ਮੈਦਾਨ ਦੇ ਵਿੱਚ ਆਵਾਂਗੇ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਤੇ ਸਾਡਾ ਫਿਰ ਪੇਚਾ ਪਵੇਗਾ। ਯਾਨੀ ਕਿ ਕੌਮ ਦੀ ਵੋਟ ਦਾ ਵੰਡਿਆ ਜਾਣਾ ਇਹ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਾਸਤੇ ਖਤਰੇ ਦੀ ਘੰਟੀ ਹੈ। ਹੁਣ ਜਿਹੜੀ ਗੱਲ ਕਹੀ ਹੈ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ Manpreet Ayali, ਇਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ। ਹਾਲਾਂਕਿ ਉਹਨਾਂ ਨੇ ਪੱਲਾ ਝਾੜਿਆ, ਨਾ ਮੈਂ ਨਵੀਂ ਸ਼੍ਰੋਮਣੀ Akali Dal ਤੇ ਨਾ ਮੈਂ ਪੁਰਾਣੀ ਸ਼੍ਰੋਮਣੀ Akali Dal. ਫਿਰ ਉਹ ਕਿਹੜੇ ਸ਼੍ਰੋਮਣੀ Akali Dal ਦੀ ਗੱਲ ਕਰ ਰਹੇ ਨੇ? ਹਾਲਾਂਕਿ ਉਹਨਾਂ ਨੇ ਕਿਹਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਮੈਨੂੰ ਡਿਊਟੀ ਲੱਗੀ ਸੀ, ਉਹ ਮੈਂ ਆਪਣੀਆਂ ਸੇਵਾਵਾਂ, ਆਪਣੀਆਂ ਡਿਊਟੀਆਂ ਤਨ, ਮਨ ਅਤੇ ਧਨ ਦੇ ਨਾਲ ਨਿਭਾਈਆਂ। 15 ਲੱਖ ਸ਼੍ਰੋਮਣੀ Akali Dal ਦੇ ਵਿੱਚ ਭਰਤੀ ਕੀਤੀ ਗਈ। ਉਹ ਕੋਈ ਮੈਂ ਨਵੀਂ ਸ਼੍ਰੋਮਣੀ Akali Dal ਵਾਸਤੇ ਨਹੀਂ ਕੀਤੀ, ਉਹ ਮੈਂ ਪੁਰਾਣੀ ਸ਼੍ਰੋਮਣੀ Akali Dal ਵਾਸਤੇ ਕੀਤੀ ਹੈ, ਜਿਸ ਦਾ ਇਤਿਹਾਸ 120 ਸਾਲ ਪੁਰਾਣਾ ਹੈ, ਜਿਸ ਦਾ ਇਤਿਹਾਸ ਮਾਣ ਮੱਤਾ ਹੈ। ਲੇਕਿਨ ਜੇ ਉਹੀ ਬਦਲ ਗਿਆ ਤੇ ਫਿਰ ਅਸੀਂ ਕੀ ਕਰਦੇ? ਯਾਨੀ ਕਿ ਕਿਤੇ ਨਾ ਕਿਤੇ ਜਾ ਕੇ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Manpreet Ayali ਨੂੰ ਜੇਕਰ ਦੋਨਾਂ ਧੜਿਆਂ ਨੂੰ ਇਕੱਠਾ ਕਰਕੇ ਜੇਕਰ Manpreet Ayali ਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾ ਦਿੱਤਾ ਜਾਵੇ ਤਾਂ ਇਹ ਬੈਸਟ ਹੋਵੇਗਾ ਕੌਮ ਵਾਸਤੇ, ਇਹ ਸਭ ਤੋਂ ਵਧੀਆ ਹੋਵੇਗਾ ਪੰਥ ਵਾਸਤੇ, ਇਹ ਸਭ ਤੋਂ ਵਧੀਆ ਹੋਵੇਗਾ ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਵਾਸਤੇ, ਇਹ ਵਧੀਆ ਹੋਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ, ਕਿਉਂਕਿ Manpreet Ayali ਬੇਦਾਗ ਨੇ। ਜਿੰਨੀਆਂ ਵੀ ਉਹਨਾਂ ਵੱਲੋਂ ਚੋਣਾਂ ਲੜੀਆਂ ਗਈਆਂ ਸ਼੍ਰੋਮਣੀ Akali Dal ਵੱਲੋਂ, ਉਹ ਪਹਿਲ ਦੇ ਆਧਾਰ ਤੇ ਜਿੱਤੀਆਂ ਗਈਆਂ। ਹਾਲਾਂਕਿ ਜ਼ਿਲ੍ਹਾ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਵੀ ਬਹੁਤ ਵਧੀਆ ਪ੍ਰਦਰਸ਼ਨ ਰਿਹਾ, ਜਿਹੜੇ ਉਮੀਦਵਾਰ Manpreet Ayali ਨੇ ਐਜ਼ ਏ ਆਜ਼ਾਦ ਚੋਣ ਮੈਦਾਨ ਦੇ ਵਿੱਚ ਉਤਾਰੇ ਸੀ। ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਦੋਨਾਂ ਧੜਿਆਂ ਨੂੰ, ਦੋਨਾਂ ਧਿਰਾਂ ਨੂੰ ਆਪਸੀ ਸਮਝੌਤਾ ਕਰਕੇ Manpreet Ayali ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ ਹੈ। ਹਾਲਾਂਕਿ Manpreet Ayali ਨੇ ਇਹਨਾਂ ਸਾਰਿਆਂ ਬਿਆਨਾਂ ਨੂੰ ਖਾਰਜ ਕੀਤਾ। ਉਹਨਾਂ ਨੇ ਕਿਹਾ ਕਿ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਲੇਕਿਨ ਅਸੀਂ ਸ਼੍ਰੋਮਣੀ Akali Dal ਨੂੰ ਸੁਰਜੀਤ ਹੋਣਾ ਦੇਖਣਾ ਚਾਹੁੰਦੇ ਹਾਂ, ਕਿਉਂਕਿ ਪੰਥਕ ਜਮਾਤ ਹੈ, ਪੰਥਕ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਕੁਰਬਾਨੀਆਂ ਦਿੱਤੀਆਂ ਗਈਆਂ ਤਾਂ ਜਾ ਕੇ ਕਿਤੇ ਪਾਰਟੀ ਹੋਂਦ ਵਿੱਚ ਆਈ। ਇਸ ਕਰਕੇ ਜਿਸ ਸ਼੍ਰੋਮਣੀ Akali Dal ਦਾ ਇਤਿਹਾਸ ਮਾਣ ਮੱਤਾ ਹੈ, ਉਸ ਦੀ ਪੁਨਰ ਸੁਰਜੀਤੀ ਲਈ ਸਾਨੂੰ ਦੋਹਾਂ ਧੜਿਆਂ ਨੂੰ ਮਿਲ ਕੇ ਜਿਹੜਾ ਹੈ ਕੰਮ ਕਰਨਾ ਚਾਹੀਦਾ ਹੈ। ਤੇ Manpreet Ayali ਨੂੰ ਪੱਤਰਕਾਰ ਵੀ ਕਹਿੰਦੇ ਨੇ, ਕਈ ਕਈ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਜੇਕਰ ਦੋਨੋਂ ਧੜੇ ਮਿਲ ਕੇ Manpreet Ayali ਨੂੰ ਪ੍ਰਧਾਨ ਬਣਾ ਦਿੰਦੇ ਨੇ ਤਾਂ ਇਹ ਬਹੁਤ ਵਧੀਆ ਹੋਵੇਗਾ, ਇਹਦੇ ਰਿਜ਼ਲਟ ਵੀ ਜਿਹੜੇ ਨੇ ਉਹ ਚੰਗੇ ਆਣਗੇ 2027 ਦੀਆਂ ਵਿਧਾਨ ਸਭਾ ਦੀ ਚੋਣਾਂ ਵਿੱਚ। ਧੰਨਵਾਦ।